ਪ੍ਰਸਿੱਧ ਸਮਾਜ ਸੇਵੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਪਹਿਲ ਕਦਮੀ ਤੇ ਵਾਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਵੱਲੋਂ ਕੈਂਸਰ ਖਿਲਾਫ ਸ਼ੁਰੂ ਕੀਤਾ ਜਾਗਰੂਕਤਾ ਮੁਹਿੰਮ ਤਹਿਤ ਅੱਜ ਸੋਹਾਣਾ ਹਸਪਤਾਲ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਪਹਿਲਾ ਮੁਫਤ ਕੈਂਸਰ ਦੀ ਜਾਂਚ ਔਰਤਾਂ ਅਤੇ
ਇਹ ਜਿਹੜਾ ਕੰਮ ਹੈ, ਬਹੁਤ ਹੀ ਲੋਕ ਭਲਾਈ ਦਾ ਕੰਮ ਹੈ। ਲੋਕਾਂ ਦੀ ਸ਼ਹਿਰ ਦੇ ਵਿੱਚ ਬਹੁਤ ਜ਼ਰੂਰਤ ਹੈ ਅਤੇ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਅੱਗੇ ਲੋਕੀ ਵੱਧ ਕੇ ਹੋਰ ਵੀ ਇਹਦੇ ਵਿੱਚ ਸਹਿਯੋਗ ਕਰਨ।
ਠੀਕ ਕਰੀਏ ਔਰ ਵੱਧ ਤੋਂ ਵੱਧ ਜਿਵੇਂ ਸਾਡੀ ਇਹ ਵਾਇਸ ਆਫ ਖੰਨਾ ਸਿਟੀਜ਼ਨ ਸੰਸਥਾ ਹੈਗੀ ਹੈ, ਇਹ ਵੱਧ ਤੋਂ ਵੱਧ ਰੁੱਖ ਲਗਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ ਔਰ ਸਮੇਂ-ਸਮੇਂ ਤੇ ਕੈਂਪ ਲਗਾ ਰਹੀ ਹੈ, ਮੈਡੀਕਲ ਕੈਂਪ ਲਗਾ ਰਹੀ ਹੈ।
ਇੱਥੇ ਸੋਹਾਣਾ ਹਸਪਤਾਲ ਦੀ ਸਮੁੱਚੀ ਟੀਮ ਜੋ ਚੰਡੀਗੜ੍ਹ ਮੋਹਾਲੀ ਤੋਂ ਆਈ ਹੈ ਮਹਿਲਾਵਾਂ ਦੀ ਸਕਰੀਨਿੰਗ ਕਰਨ ਲਈ, ਮੈਮੋਗ੍ਰਾਫੀ ਕਰਨ ਲਈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਕੈਂਪ ਵਿੱਚ ਪੁੱਜੇ ਕੁਲਵੰਤ ਸਿੰਘ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪ੍ਰਸਿੱਧ ਸਮਾਜ ਸੇਵੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਪਹਿਲ ਕਦਮ ਤੇ ਵਾਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਵੱਲੋਂ ਕੈਂਸਰ ਖਿਲਾਫ ਸ਼ੁਰੂ ਕੀਤਾ ਜਾਗਰੂਕਤਾ ਮੁਹਿੰਮ ਤਹਿਤ ਅੱਜ ਸੋਹਾਣਾ ਹਸਪਤਾਲ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਪਹਿਲਾ ਮੁਫਤ ਕੈਂਸਰ ਦੀ ਜਾਂਚ ਔਰਤਾਂ ਅਤੇ ਮੈਡੀਕਲ ਚੈੱਕਅਪ ਕੈਂਪ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ, ਜੀਟੀ ਰੋਡ, ਖੰਨਾ ਵਿਖੇ ਲਗਾਇਆ ਗਿਆ।
ਜ਼ੋਰਦਾਰ ਤਾੜੀਆਂ ਇਹਨਾਂ ਦੇ ਵਾਸਤੇ। ਬੋਲੇ ਸੋ ਨਿਹਾਲ। ਸ਼੍ਰੀ ਤੇਜਿੰਦਰ ਸਿੰਘ ਜੀ, ਸ਼੍ਰੀ ਓਮਕਾਰ ਸਿੰਘ ਸੱਤੂ ਜੀ, ਹਰ ਖਬਰ ਦੇ ਉੱਤੇ ਇਹਨਾਂ ਦੀ ਬਾਰੀਕੀ ਅੱਖ ਹੁੰਦੀ ਹੈ। ਅਕਾਲ ਪੁਰਖ ਵਾਹਿਗੁਰੂ ਇਹਨਾਂ ਦੀਆਂ ਸੇਵਾਵਾਂ ਨੂੰ ਅਸੀਂ ਯਾਦ ਰੱਖਾਂਗੇ, ਕਿਉਂਕਿ ਸਮਾਜ ਸੇਵੀ, ਜਿਵੇਂ ਮੀਡੀਆ ਲੋਕਤੰਤਰ ਦਾ ਚੌਥਾ ਖੰਭ ਹੈ, ਸਮਾਜ ਸੇਵੀ ਸਮਾਜ ਨੂੰ ਇਕਜੁੱਟ ਰੱਖਣ ਦੇ ਵਿੱਚ ਆਪਣਾ ਅਹਿਮ ਰੋਲ ਯੋਗਦਾਨ। ਐਡਵੋਕੇਟ ਮਨਜੀਤ ਸਿੰਘ ਹੈ ਜੀ, ਤੁਸੀਂ ਨਾਲ ਆਇਓ।
ਬੋਲੇ ਸੋ ਨਿਹਾਲ।
ਸਾਡੀ ਸੰਸਥਾ ਨੂੰ ਬਚਾਉਣ ਲਈ ਆਪਣਾ ਉਪਰਾਲਾ ਕਰਦੇ ਨੇ। ਸਮੇਂ-ਸਮੇਂ ਉੱਤੇ ਹਰ ਕੰਮ ਦੇ ਵਿੱਚ ਸਾਨੂੰ ਯੋਗਦਾਨ ਦਿੰਦੇ ਨੇ। ਤੋਂ ਬਾਅਦ ਕਹੀ ਚਲਾਣੀ ਜਾਣਦਾ।
ਆਪਣੇ ਸਮਾਜ ਸੇਵੀ ਹਰਪ੍ਰੀਤ ਸਿੰਘ ਜੀ ਪ੍ਰਿੰਸ ਦੀ ਪਹਿਲ ਕਦਮੀ ਨਾਲ ਇਹ ਪਹਿਲਾ ਕੈਂਪ ਲਗਾਇਆ ਜਾ ਮੈਮੋਗ੍ਰਾਫੀ ਕੈਂਪ ਲਗਾਇਆ ਜਾ ਰਿਹਾ ਹੈ। ਪੂਰੇ ਸ਼ਹਿਰ ਦੇ ਵਿੱਚ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ। ਬਹੁਤ ਲੋਕਾਂ ਨੂੰ ਪਰੇਸ਼ਾਨੀ ਹੈ, ਉਹਦਾ ਹੱਲ ਕਰਨ ਵਾਸਤੇ ਇਹਨਾਂ ਨੇ ਅੱਗੇ ਪਹਿਲ ਕਦਮੀ ਨਾਲ ਕੰਮ ਚੱਕਿਆ ਹੈ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਜਿਹੜਾ ਕੰਮ ਹੈ, ਬਹੁਤ ਹੀ ਲੋਕ ਭਲਾਈ ਦਾ ਕੰਮ ਹੈ। ਲੋਕਾਂ ਦੀ ਸ਼ਹਿਰ ਦੇ ਵਿੱਚ ਬਹੁਤ ਜ਼ਰੂਰਤ ਹੈ ਅਤੇ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਅੱਗੇ ਲੋਕ ਵੱਧ ਕੇ ਹੋਰ ਵੀ ਇਹਦੇ ਵਿੱਚ ਸਹਿਯੋਗ ਕਰਨ, ਕੰਮ ਕਰਨ ਅਤੇ ਜਿਵੇਂ ਆਪਣੀ ਸੰਸਥਾ ਹੈ, ਗੁਰਦੁਆਰਾ ਸਾਹਿਬ ਹੈ ਜਾਂ ਹੋਰ ਤਰ੍ਹਾਂ ਦੇ, ਸਾਰੇ ਅੱਗੇ ਵੱਧ ਕੇ ਸਹਿਯੋਗ ਨਾਲ ਕੰਮ ਕੀਤਾ ਜਾਵੇ।
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਸਾਡੇ ਹਰਪ੍ਰੀਤ ਪ੍ਰਿੰਸ ਜੀ, ਜੋ ਕਿ ਖੰਨਾ ਵਾਇਸ ਆਫ ਖੰਨਾ ਦੇ ਇਹ ਪ੍ਰਧਾਨ ਨੇ, ਉਹਨਾਂ ਦਾ ਮਾਣ ਵਧਾਇਆ। ਔਰ ਹਰਪ੍ਰੀਤ ਪ੍ਰਿੰਸ ਜੀ ਨੇ ਜੋ ਕਿ ਬੜੀ ਲੰਬੇ ਸਮੇਂ ਤੋਂ ਸਮਾਜ ਸੇਵਾ 'ਚ ਲੱਗੇ ਹੋਏ ਨੇ ਔਰ ਅਸੀਂ ਵੀ, ਸਾਡਾ ਵੀ ਸਾਥ ਇਹਨਾਂ ਨਾਲ ਚੱਲਦਾ ਰਹਿੰਦਾ ਤੇ ਸਾਨੂੰ ਵੀ ਇਹ ਅੱਗੇ ਸਮੇਂ-ਸਮੇਂ 'ਤੇ ਗਾਈਡ ਕਰਦੇ ਨੇ। ਔਰ ਇਹਨਾਂ ਨੇ ਅੱਜ ਇੱਕ ਮੈਮੋਗ੍ਰਾਫੀ ਜਾਂ ਕਹਿ ਸਕਦੇ ਕਿ ਜਾਗਰੂਕਤਾ ਕੈਂਪ ਕੈਂਸਰ ਦਾ ਲਾਇਆ ਹੋਇਆ। ਜੇ ਕੈਂਸਰ ਦਾ ਆਪਾਂ ਸਮੇਂ ਸਿਰ ਆਪਾਂ ਉਸ ਦਾ ਡਿਟੈਕਟ ਕਰ ਲਈਏ, ਪਤਾ ਲੱਗ ਜਾਵੇ, ਤਾਂ ਉਸ ਦਾ ਸਮੇਂ ਸਿਰ ਇਲਾਜ ਵੀ ਚੰਗਾ ਹੋ ਜਾਂਦਾ ਹੈ। ਲੇਕਿਨ ਆਮ ਤੌਰ ਤੇ ਦੇਖਣ ਤੇ ਆਇਆ ਹੈ, ਜੋ ਕੈਂਸਰ ਦੀ ਜੋ ਲਾਸਟ ਸਟੇਜ ਹੁੰਦੀ ਹੈ, ਜਦੋਂ ਆਪਾਂ ਉਸ ਵੇਲੇ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਸਾਡਾ ਜੋ ਇਲਾਜ ਹੈ ਉਹ ਵੀ ਫੇਲ ਹੋ ਜਾਂਦਾ ਹੈ ਔਰ ਜੋ ਇਨਸਾਨ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ, ਉਹ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਔਰ ਇਸ ਦੇ ਵਿੱਚ ਮੈਂ ਦੱਸਣਾ ਜ਼ਰੂਰ ਚਾਹੂੰਗਾ ਕਿ ਜੋ ਸਾਡਾ ਖਾਣ ਪੀਣਾ, ਖਾਣਾ ਪਾਣੀ ਹੈ, ਜੋ ਖਾ ਪੀ ਰਹੇ ਹਾਂ ਅਸੀਂ ਆਪਾਂ, ਉਹ ਬੜਾ ਦੂਸ਼ਿਤ ਹੈ। ਪਾਣੀ ਵੀ ਬੜਾ ਦੂਸ਼ਿਤ ਪੀ ਰਹੇ ਹਾਂ ਆਪਾਂ ਔਰ ਖਾਣਿਆਂ ਦੇ ਵਿੱਚ ਵੀ ਯੂਰੀਆ ਹੈਗਾ। ਤੇ ਆਪਾਂ ਖਾਣਾ ਪੀਣਾ ਠੀਕ ਕਰੀਏ ਔਰ ਵੱਧ ਤੋਂ ਵੱਧ ਜਿਵੇਂ ਸਾਡੀ ਇਹ ਵਾਇਸ ਆਫ ਖੰਨਾ ਸਿਟੀਜ਼ਨਸ ਸੰਸਥਾ ਹੈਗੀ ਹੈ, ਇਹ ਵੱਧ ਤੋਂ ਵੱਧ ਰੁੱਖ ਲਗਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ ਔਰ ਸਮੇਂ-ਸਮੇਂ ਤੇ ਕੈਂਪ ਲਗਾ ਰਹੀ ਹੈ, ਮੈਡੀਕਲ ਕੈਂਪ ਲਗਾ ਰਹੀ ਹੈ। ਤੇ ਰੁੱਖਾਂ ਦੇ ਨਾਲ ਵੀ ਜੋ ਸਾਡਾ ਜੋ ਮਾਹੌਲ ਹੈ, ਵਾਤਾਵਰਨ ਹੈ, ਉਹ ਬੜਾ ਸਵੱਛ ਹੋਇਆ। ਉਹਦੇ ਨਾਲ ਖੰਨੇ ਹਲਕੇ ਦੇ ਵਿੱਚ, ਖੰਨਾ ਸ਼ਹਿਰ ਦੇ ਵਿੱਚ ਖਾਸ ਤੌਰ ਦੇ ਉੱਪਰ ਜੋ ਏਅਰ ਕੁਆਲਿਟੀ ਇੰਡੈਕਸ ਹੈ, ਉਹ ਸਾਡਾ ਪਹਿਲੇ ਨੰਬਰ ਦੇ ਉੱਤੇ ਹੈ। ਤੇ ਮੈਂ ਇਸ ਕੈਂਪ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਚਾਹੁੰਦਾ ਕਿ ਇਸ ਕੈਂਪ ਦਾ ਇਹ ਖੰਨੇ ਦੇ ਜੋ ਵਾਸੀ ਨੇ, ਉਹ ਵੱਧ ਤੋਂ ਵੱਧ ਲਾਭ ਫਾਇਦਾ ਲੈਣਗੇ ਤੇ ਸਮੇਂ-ਸਮੇਂ ਸਿਰ ਅੱਗੇ ਨੂੰ ਵੀ ਆਪਣੇ ਪ੍ਰਿੰਸ ਜੀ, ਹਰਪ੍ਰੀਤ ਪ੍ਰਿੰਸ ਜੀ ਕੈਂਪ ਲਗਾਉਂਦੇ ਰਹਿਣਗੇ ਔਰ ਸਾਡਾ ਆਮ ਆਦਮੀ ਪਾਰਟੀ ਵੱਲੋਂ ਪੂਰਾ ਸਹਿਯੋਗ ਇਹਨਾਂ ਨੂੰ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ, ਤੁਹਾਨੂੰ ਨਿੱਘੀ ਜੀ ਆਇਆਂ ਆਖਦਾ, ਜੋ ਸਮੇਂ-ਸਮੇਂ ਉੱਤੇ ਲੋਕ ਹਿਤੈਸ਼ੀ ਕਾਰਜਾਂ ਵਿੱਚ ਪੂਰਾ ਆਪਣਾ ਬਣ ਸਣ ਕੇ ਸਹਿਯੋਗ ਦਿੰਦੇ ਨੇ ਤਾਂ ਕਿ ਲੋਕਾਂ ਵਿੱਚ ਜਾਗਰੂਕਤਾ ਪੈਦਾ ਹੋ ਸਕੇ। ਅੱਜ ਦਾ ਜਿਹੜਾ ਉਪਰਾਲਾ ਹੈ, ਇਹ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਜੋਸ਼ੀ ਖਾਲਸਾ ਵਾਲਿਆਂ ਦੇ ਵੱਲੋਂ ਸਥਾਪਿਤ ਕੀਤੇ ਸੋਹਾਣਾ ਹਸਪਤਾਲ ਦੇ ਸਹਿਯੋਗ ਨਾਲ ਇੱਥੇ ਅਸੀਂ ਔਰਤਾਂ ਦਾ ਬ੍ਰੈਸਟ ਕੈਂਸਰ ਦੀ ਮੈਮੋਗ੍ਰਾਫੀ ਦਾ ਫ੍ਰੀ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਸ਼ੂਗਰ ਅਤੇ ਬੀਪੀ ਵਗੈਰਾ ਵੀ ਚੈੱਕ ਕੀਤਾ ਜਾਵੇਗਾ। 40 ਤੋਂ 70 ਸਾਲ ਦੀਆਂ ਮਹਿਲਾਵਾਂ ਨੂੰ ਇੱਥੇ ਫ੍ਰੀ ਫੈਸਿਲਿਟੀ ਦਿੱਤੀ ਜਾਊਗੀ। ਆਪ ਭਲੀ ਭਾਂਤ ਜਾਣਦੇ ਹੋ ਕਿ ਕੌਮਾਂਤਰੀ ਪੱਧਰ ਉੱਤੇ ਕੈਂਸਰ ਦਾ ਬਹੁਤ ਡਰ ਫੈਲਿਆ ਹੋਇਆ। ਕਈ ਮੌਤਾਂ ਅਜਿਹੀਆਂ ਹੋ ਚੁੱਕੀਆਂ ਨੇ ਜੋ ਖਬਰਾਂ ਦੇ ਵਿੱਚ ਨਹੀਂ ਆਉਂਦੀਆਂ। ਲੋਕ ਡਰ ਕੇ ਕੈਂਸਰ ਦੀ ਜਾਂਚ ਨਹੀਂ ਕਰਾਉਂਦੇ, ਜਦੋਂ ਕਿ ਮੁਹਿੰਮ ਦੇ ਵਿੱਚ ਅਸੀਂ ਜਾਗਰੂਕਤਾ ਦਾ ਪ੍ਰਚਾਰ ਕਰ ਰਹੇ ਹਾਂ। ਲੋਕਾਂ ਨੂੰ ਜਾਗਰੂਕ ਕਰਨ ਹਿੱਤ ਹੀ ਅਸੀਂ ਇਹ ਕੈਂਪ ਲਗਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚੋਂ ਡਰ ਭੈ ਦੂਰ ਹੋਵੇ। ਇਹ ਕੈਂਪ ਹੈਗਾ ਮਹਿਲਾਵਾਂ ਦਾ। ਇਹ ਤੋਂ ਬਾਅਦ ਵਿਅਕਤੀਆਂ ਨਾਲ, ਪੁਰਸ਼ਾਂ ਨਾਲ ਸੰਬੰਧਿਤ ਵੀ ਅਸੀਂ ਕੈਂਪ ਲਾਉਣ ਦਾ ਉਪਰਾਲਾ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਸਰਕਾਰ ਵੱਲੋਂ ਸਾਨੂੰ ਕੋਈ ਮਦਦ ਮਿਲੇ, ਕਿਉਂਕਿ ਜਾਗਰੂਕਤਾ ਦੀ ਮੈਂ ਗੱਲ ਕਰ ਰਿਹਾ ਸੀ, ਲੋਕਾਂ ਵਿੱਚ ਜਾਗਰੂਕਤਾ ਦੀ ਕਮੀ ਹੈ। ਲੋਕ ਡਰ ਭੈ ਕਰਕੇ ਇਹਨਾਂ ਦੀ ਸਕਰੀਨਿੰਗ ਨਹੀਂ ਕਰਾਉਂਦੇ। ਅਗਰ ਸਮਾਂ ਰਹਿੰਦੇ ਸਕਰੀਨਿੰਗ ਹੋ ਜਾਵੇ ਤੇ ਕਿਸੇ ਵਿੱਚ ਕੋਈ ਲੱਛਣ ਦਿਖਾਈ ਦੇਣ ਕੈਂਸਰ ਦੇ, ਤਾਂ ਸਮਾਂ ਰਹਿੰਦੇ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਤੇ ਕਿਸੇ ਨਾ ਕਿਸੇ ਦੀ ਜਾਨ ਬਚ ਜਾਂਦੀ ਹੈ। ਪਰੰਤੂ ਜਿੰਨੇ ਵੀ ਇਸ ਗੱਲ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਜਦੋਂ ਕੈਂਸਰ ਦਾ ਪਤਾ ਲੱਗਦਾ ਹੈ ਤਾਂ ਉਹ ਅਖੀਰਲੀ ਸਟੇਜ ਦੇ ਵਿੱਚ ਹੁੰਦਾ ਹੈ ਤੇ ਕਿਸੇ ਵੀ ਪਰਿਵਾਰ ਦਾ ਕੋਈ ਪ੍ਰਾਣੀ, ਕੋਈ ਜੀਵ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦਾ ਹੈ, ਜਿਸ ਦਾ ਖਮਿਆਜਾ ਪਰਿਵਾਰ ਨੂੰ ਭੁਗਤਣਾ ਪੈਂਦਾ ਹੈ, ਉਹਦੀ ਕੀਮਤੀ ਜਾਨ ਵੀ ਚਲੀ ਜਾਂਦੀ ਹੈ। ਸੋ ਅੱਜ ਇੱਥੇ ਸੋਹਾਣਾ ਹਸਪਤਾਲ ਦੀ ਸਮੁੱਚੀ ਟੀਮ ਜੋ ਚੰਡੀਗੜ੍ਹ ਮੋਹਾਲੀ ਤੋਂ ਆਈ ਹੈ ਮਹਿਲਾਵਾਂ ਦੀ ਸਕਰੀਨਿੰਗ ਕਰਨ ਲਈ, ਮੈਮੋਗ੍ਰਾਫੀ ਕਰਨ ਲਈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਕੈਂਪ ਵਿੱਚ ਪੁੱਜੇ ਕੁਲਵੰਤ ਸਿੰਘ ਮੈਮੀ ਜੀ, ਸ੍ਰੀ ਸੁਰਿੰਦਰ ਵਰਮਾ ਜੀ, ਜਸਵੰਤ ਜਿਊਲਰ ਵਾਲੇ ਉੱਘੇ ਸਮਾਜ ਸੇਵੀ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਸ੍ਰੀ ਵਕਾਰ ਸਿੰਘ ਕੈਂਸੀ, ਦਰਸ਼ਨ ਸਿੰਘ ਗਿੱਲ ਜੀ, ਰਵਿੰਦਰ ਸਿੰਘ ਬਬਲੂ ਜੀ, ਐਡਵੋਕੇਟ ਮਨਦੀਪ ਸਿੰਘ ਲਹਿਰੀ ਜੀ, ਐਡਵੋਕੇਟ ਜਗਰਾਜ ਸਿੰਘ ਜੀ, ਚੈਂਪੀਅਨ ਇੰਡਸਟਰੀ ਵਾਲੇ ਸਾਡੇ ਵੀਰ ਜੀ ਪਹੁੰਚੇ ਨੇ। ਵਾਇਸ ਆਫ ਖੰਨਾ ਦੀ ਸਮੁੱਚੀ ਟੀਮ ਲੱਗੀ ਹੋਈ ਹੈ। ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਦਾਤਾ ਸਭ ਦਾ ਭਲਾ ਕਰੇ, ਸਭ ਨੂੰ ਚੜ੍ਹਦੀ ਕਲਾ ਵਿੱਚ ਤੰਦਰੁਸਤ ਅਤੇ ਖੁਸ਼ ਰੱਖੇ। ਤੁਹਾਡਾ ਮੀਡੀਆ ਸਾਥੀਆਂ ਦਾ ਧੰਨਵਾਦ। ਇਹ ਕੈਂਪ ਸ਼ਾਮ ਤੱਕ ਚੱਲੇਗਾ ਅਤੇ ਜਿੰਨੇ ਮਰੀਜ਼ ਹੋਣਗੇ ਉਹਨਾਂ ਦੀ ਜਾਣਕਾਰੀ ਆਪ ਜੀ ਨੂੰ ਬਾਅਦ 'ਚ ਦਿੱਤੀ ਜਾਊਗੀ। ਆਸ ਕਰਦਾ ਕਿ ਲੋਕ ਇਸ ਕੈਂਪ ਨੂੰ ਦੇਖ ਕੇ ਅੱਗੋਂ ਦੀ ਬੇਝਿਜਕ ਹੋ ਕੇ ਕੈਂਸਰ ਦੀ ਸਕਰੀਨਿੰਗ ਕਰਾਉਣ ਲਈ, ਮੈਮੋਗ੍ਰਾਫੀ ਕਰਾਉਣ ਲਈ ਅੱਗੇ ਆਉਣਗੇ, ਕਿਉਂਕਿ ਇਸ ਤੋਂ ਘਬਰਾਉਣਾ ਨਹੀਂ ਚਾਹੀਦਾ। ਇਸ ਲਈ ਜਾਗਰੂਕਤਾ ਅਸੀਂ ਫੈਲਾਉਣ ਲਈ ਇਹ ਜੋ ਅੱਜ ਪਹਿਲਾ ਕੈਂਪ ਲਗਾਇਆ, ਆਸ ਕਰਦੇ ਹਾਂ ਭਵਿੱਖ ਵਿੱਚ ਵੀ ਸਾਨੂੰ ਵੀ ਪਰਮਾਤਮਾ ਦੀ ਕਿਰਪਾ ਨਾਲ ਇਸੇ ਤਰ੍ਹਾਂ ਬਲ ਬਖਸ਼ ਮਿਲੇ, ਬਲ ਮਿਲੇਗਾ ਤੇ ਤੁਹਾਡੇ ਸਹਿਯੋਗ ਨਾਲ ਇਹ ਕੈਂਪ ਅਸੀਂ ਭਵਿੱਖ ਵਿੱਚ ਵੀ ਜਾਰੀ ਰੱਖਾਂਗੇ। ਆਪ ਸਭ ਦਾ ਇੱਕ ਵਾਰ ਫੇਰ ਧੰਨਵਾਦ।